ਜਮੁਨਾ ਮੈਂ ਸਾਭਰਿਓ ਜਮੁਨਾ ਨੋ ਕਿਨਾਰੋ ਰੇ ਰੱਜਵਾਰੋ ਮਨੇ ਸਾਭਰਿਓ ਰੇ ਸਾਭਰਿਓ ਰੇ ਮੋਰ ਆਤਮਾ ਅਯੋ ਰੇ ਇਹ ਉਦਸੀ ਰੇ मे भे ब्रज वारो ਕੰਮੀ ਮੇਰੀ ਉਮਰ ਅਗਨੇ ਮੈਂ ਭਾਲੂ ਅਮੋਟੀ ਮੋਟੀ ਮੇਰੀ ਉਮਰ ਅਗਨੇ ਮੈਂ ਭਾਲੂ ਆਥਿ ਹਾਰੋ ਤੋ ਗੋਕੁਲਿਆਨੂ ਗਾਣੋ ਰੇ ਬ੍ਰਜਵਾਰੀ કૌરવ પાંડવ કેળા કે જી ભણતરા ઉતના ભણતરા આહી મારા મગનની ઝાકાવે કૌરવ પાંડવ કેળા ਜੋਇ ਮੈਂ ਸਹਾਰੂ ਤੁਰਵੋ ਬਾਂਦੋ ਕੇਨਾ ਜੋਇ ਮੈਂ ਸਹਾਰੂ ਮਰ ਭੀਤਰ ਮਉ ਗਰੇ ਜੈ ਅਤੀ ਖਣਕਾਰੋ ਰੇ ਬਜਵਾਰੋ ਮਨੇ ਸਾਭਰੋ એવું થાય છે હજી પણ રે રેજવારો সানানিনো তুকাানে মাজমানো মানে সাংপ্য়ো দের এই মানো আযামানে পধার পধার প১ার প্রো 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 মানাপে গনেরিচে ਇਹ ਤੋਂ ਮੰਨ ਰਾਇ ਰਤੀ ਵਰਤਨ ਮਗਨ ਬਾਪ ਘਰ ਜਾਂਦਾ ਹੋਇਆ ਕਿ ਮਾਣੇ ਬੋਲੂ ਮਾਂ ਥਿਆ ਮਨੇ ਹੱਥ ਨਾਨ ਪੜਾਵਰੇ ਇਹ ਮੋਟਾ ਬਣੀ ਬਜੀ ਮਜਾ ਰੜਨੀ ਲਾਗੇ ਕਾਗੜਾ ਨੋਮਲੇ ਨੰਦਰਾਣੀ ਨੋ ਤੁਹਾਰੋ ਵਜਵਾਰੋ ਮਨੇ ਸਾਗਰ ਅਗਰ ਬਦਵਾਨ ਕਹਤਾ ਹੋਏ ਵਿਚਿ ਵਲ ਗਿਆ ਜੋੜੇ ਹੀਰੋ ਕੇ ਨੋ કે ઘરેણા છે સોનાના ઘરેણા છે પણ મને એવું લાગે છે કે આ તો શરીર ઉપર વીછી વળગ્યા હોય રે જાણે ਸਾਮਰੋ ਰੇ ਆਹ ਉਹਨਾਂ ਰੂਪਾਂ ਦਾ ਗਰਣਾ ਕਰਤਾ ਮਾਰੀ ਬਾਤ ਸਦਾ ਇਹ ਤਣੋਢੀ ਨਾ ਹਾਰ ਕਰਾਇਆਤਾ ਨੇ ਤੇ ਮਾਰੇ ਆਨੰਦ ਤੋਂ ਇਹੋ ਜਿ ਮਨੇ ਬਝਾਤੀ ਆਮਾ ਨਹੀਂ ਅਵੇ ਮਾਰੇ ਸੁਝਵਾ ਇਹ ਤਣੋਢੀ ਨਾ ਸਣਦਾਨੋ ਰੇ जो मो साम भलो ਉਮਰ ਘਾਇਉ ਜਰੇ ਕਲੇਸ਼ ਨੂੰ ਭਾਰੂ ਅਧਿਕਾਲੀਂ ਦੇ ਨਾ ਗ੍ਰਹਤੋ ਹਰੋ ਨੇ ਰਗ ਲਾਰੋ ਮੈ ਸਾਭ ਜੋ ਅਧਿਕਾਲੀਂ ਦੇ ਨੋ ਕੇ ਰਾਗੋ ਤੋ ਹਰੋ ਰੇ ਸਮਾਏ ਟਲਾ ਮਾਟੇ ਗਉਮੇ ਕਰੀ ਲਈ ਫਰ ਐਮਾਏ ਸਫਲਤਾ ਮਿਲ ਕਾਗ ਕੇ ਵਾਹੀ ਮੇ ਤੁ ਲੋਏ ਕੇਰੀ ਧਾਮ ਕਾਗ ਕੇ ਵਾਹੀ ਮੇ ਤੋ ਲੋਏ ਕੇਰੀ ਧਾਰੋ ਲੋਈ ਨੇ ਧਾਰਾ ਸੰਸਾਰੇ ਭਾਰ ਨਹੀਂ ਕਹਈ ਸੁਧਾਨੋ ਰਜਮਨੋ ਸੰਭਰਿਓ ਅ ਸੰਸਾਰੇ ਭਾਰ ਨਹੀਂ ਕਹਈ ਸੁਧਾਨੋ ਰਜਮਨੋ ਮਨੇ ਸੰਭਰਿਓ ਰੇ ਸੰਭਰਿਓ Mrulture at that time, my otma Tire o re. Ya u da se re. My otma E ha 요 re. Kıda